ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਦੀਨੇ ਵਾਲੀ ਤੋਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਦੋਵੇਂ ਸੂਈਆਂ ਤੇ ਸਵਾਈਆਂ ਤੇ ਵੱਡੇ ਵੱਡੇ ਕੱਦ ਆ ਤੇ ਫਾਰਮ ਵਾਲੀਆਂ ਵਹਿੜਾਂ ਵਾਂ ਦੋਵੇਂ। ਤੇ ਆਪਾਂ ਪਹੁੰਚੇ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਸ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ। ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ। ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 9781650920।
ਠੀਕ ਹੈ ਜੀ।
ਹਾਂਜੀ ਹਾਂਜੀ।
ਬਈ ਪਹਿਲੇ ਨੰਬਰ ਤੇ ਵਹਿੜ ਦੱਸਿਓ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਆ?
ਇਹ ਵੀ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ,
ਇਸ ਟਾਈਮ ਜਿਹੜਾ ਦੁੱਧ ਹੈ ਤਿਆਰ ਇਹਦੇ ਕੋਲ ਬਿਲਕੁਲ 14-15 ਕਿਲੋ ਤਿਆਰ ਜੇ। 15 ਕਿਲੋ ਹੋਊਗਾ, ਆਪਾਂ 14 ਦੀ ਗਾਰੰਟੀ ਦੇਵਾਂਗੇ।
ਠੀਕ ਹੈ। ਲਓ ਜੀ, ਹੋਊਗਾ 15, ਬਾਕੀ 14 ਦੀ ਗਾਰੰਟੀ ਆ।
ਹਾਂਜੀ ਹਾਂਜੀ।
ਤੇ ਖੋਲੋ।
ਜਿਹੜਾ ਕੰਡੇ ਵਾਲਾ ਬਿਲਕੁਲ ਤਿਆਰ ਜੇ।
ਠੀਕ ਹੈ। ਤੇ ਜਵਾਕ ਬਈ ਇਹਦੇ ਪਿੱਛੇ ਕੀ ਆ?
ਇਹ ਵੀਰ ਜੀ ਵੱਛਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ।
ਹਾਂਜੀ ਹਾਂਜੀ।
ਆਹ ਵਾਲਾ ਬਾਈ ਚੈੱਕ ਕਰ ਸਕਦੇ ਤੁਸੀਂ, ਬੋਦੀ ਵਾਲੀ ਵਹਿੜ ਹੈਗੀ ਆ।
ਕ੍ਰੋਸ ਵੀਰ ਜੀ ਵੈੜ ਜੇ।
ਠੀਕ ਆ ਜੀ, ਕਰੋ ਜੀ ਚੈੱਕ ਕੱਦ ਕਾਠ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਵਾ, ਐਨ ਕੱਲਾ ਕੱਲਾ ਥਣ ਲੱਗਾ। ਬਈ ਕਿੰਨਾ ਕੱਢ ਦੂ ਦੁੱਧ?
ਦੁੱਧ ਵੀਰ ਜੀ ਕੋਈ ਨਾਰਮਲ ਸੇਵਾ ਤੇ 17-18 ਕਿਲੋ ਚਵਾਊਗੀ।
ਅੱਛਾ ਜੀ,
ਹਾਂਜੀ ਹਾਂਜੀ। ਜੇ ਕਹਿੰਦੇ ਵੀਰ ਨੇ ਵਧੀਆ ਸੇਵਾ ਕਰ ਲਈ ਤੇ 18 ਕਿਲੋ ਤੋਂ ਪਲੱਸ ਵੀ ਚੋ ਸਕਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕੋਈ ਵੀਰ ਭਰਾ ਸਾਂਭ ਵਾਲਾ ਲੱਗ ਦੁੱਧ ਚੰਗਾ ਭਰੀ ਜਾਓ।
ਲੈ ਆਓ।
ਮੌਕੇ ਜਿਹੜਾ ਦੁੱਧ ਇਸ ਟਾਈਮ 14 ਤੋਂ 15 ਲੀਟਰ ਤਿਆਰ ਆ, ਬਾਕੀ 14 ਦੀ ਗਰੰਟੀ ਆ ਬਾਈ ਉਹਨਾਂ ਦੀ।
ਡੱਕ ਡੱਕ।
ਨਵੀਆਂ ਆਈਆਂ ਨੇ ਵੀਰ ਜੀ, ਨਵੇਂ ਥਾਣੇ ਕਰਦੀਆਂ ਜੇ।
ਠੀਕ ਹੈ, ਠੀਕ ਹੈ ਜੀ,
ਹਾਂਜੀ ਹਾਂਜੀ। ਅਸੀਂ ਗੱਡੀ ਤੇ ਲੱਥੀਆਂ ਤੇ।
ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਵੀ ਬਹੁਤ ਚੰਗਾ ਆ ਗਿਆ, ਫਾਰਮ ਵਾਲੀਆਂ ਵਹਿੜਾਂ ਵਾ ਤੇ ਸਾਂਭ ਵਾਲਾ ਵੀਰ ਕੋਈ ਖੜੇ। ਬਾਕੀ ਥੋੜੀਆਂ ਅਜੇ ਚਲੋ ਹੁਣੇ ਆਈਆਂ ਵਾ, ਉਹਦੇ ਕਰਕੇ ਭੁੱਖੀਆਂ ਭੱਖੀਆਂ ਲੱਗਣ ਦੀਆਂ ਹੋਣੀਆਂ। ਤੇ ਬਾਕੀ ਪੁੱਛਦੇ ਆ ਵੀਰ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ। ਬਾਈ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਅੱਜ 10ਵਾਂ ਦਿਨ ਹੋ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਵੀ 10 ਕੁ ਦਿਨ ਦੇ ਆਸ-ਪਾਸ ਜਿਹੜੀ ਸੂਈ ਨੂੰ ਟਾਈਮ ਹੋ ਗਿਆ।
ਬਾਕੀ ਵੀਰ ਜੀ ਠੰਡੀ ਸੀਲ ਬਹੁਤ ਆ,
ਤੇ ਥਣ ਥੁਣ ਤੁਸੀਂ ਕਰੋ ਚੈੱਕ, ਐਨ ਗਿੱਠ ਗਿੱਠ ਤੇ ਥਣ ਲੱਗਾ।
ਠੰਡੀ ਸੀਲ ਬਹੁਤ ਆ।
ਧਾਰਾਂ ਮਰਾ ਦੇ ਮਾੜੀਆਂ ਜੀ।
ਵੀਰ ਜੀ ਮੈਂ ਕਦੀ ਕੱਢੀ ਨਹੀਂ ਜੇ ਧਾਰ।
ਲਿਆਓ
ਕੋਈ ਨੀ ਜੱਗੇ ਵੀਰ, ਤੂੰ ਕੱਢ ਦੇ ਆਹੋ, ਕੋਈ ਨੀ।
ਲਿਆਓ।
ਬੈਠੋ ਜੀ।
ਲੋ ਬਈ, ਅਗਲੇ ਥਣਾਂ ਦੀ ਚਵਾਈ ਬਿਲਕੁਲ ਹੀ ਗੋਲ ਧਾਰ ਆ ਤੇ ਪੋਲੀ ਧਾਰ ਆ। ਤੇ ਆਹ ਵਾਲੀ ਮਗਰਲੇ ਥਣਾਂ ਦੀ ਜੇ ਕਰੋ ਜੀ ਚੈੱਕ, ਇਹ ਵੀ ਬਿਲਕੁਲ ਠੀਕ ਆ, ਪੋਲੀ ਚਵਾਈ ਆ।
ਪਸ਼ੂ ਲੱਗੀ।
ਲਓ ਬਾਈ ਜੀ, ਬਾਈ ਇਹਦਾ ਰੇਟ ਫਿਰ ਕੀ ਕਰਨਾ ਆਪਾਂ?
ਹਾਂਜੀ।
ਰੇਟ
ਰੇਟ ਵੀਰ ਜੀ ਕਰ ਦਈਏ 60,000?
ਨਹੀਂ, ਜਾਇਜ਼ ਕਰੀਏ।
ਜਾਇਜ਼ ਕਰ ਦਈਏ?
ਹਾਂਜੀ, 57 ਦੀ।
ਚਲੋ ਤਿੰਨ ਛੱਡ ਦੇਣੇ ਵੀਰ ਜੀ। ਹਾਂਜੀ ਹਾਂਜੀ, 57 ਦੇ ਦੇਣੇ ਵੀਰ ਜੀ।
ਹਾਂ ਨਾ ਦੱਸ ਦੋ ਜਿੱਥੇ ਕਿ ਛੱਡ ਹੀ ਦੇਣੀ।
ਹਾਂ ਨਾ, ਹਜ਼ਾਰ ਵੀਰ ਜੀ ਹੋਰ ਛੱਡ ਦਾਂਗੇ, 56 ਦੀ।
ਇਹ 56 ਦੀ ਹੋ ਗਈ।
ਬਾਕੀ ਵੀਰ ਭਰਾ ਕੋ ਫੋਨ ਲਾਵੇ, ਆਪਾਂ ਕੋ 2-400 500 ਹੋਰ ਛੂਟ ਕਰ ਦਾਂਗੇ ਜੀ।
ਅੱਛਾ ਜੀ, ਠੀਕ ਹੈ। ਲਓ ਜੀ, ਮੌਕੇ ਤੇ ਹੋਰ ਵੀ ਮਾਣ ਤਾਣ ਬਾਈ ਕਰ ਦੂਗਾ।
ਹਾਂਜੀ ਹਾਂਜੀ। ਬਾਕੀ ਤੁਸੀਂ ਥਣ ਕੋਲ ਚੈੱਕ ਕਰੋ ਵੀਰ ਜੀ, ਥਣ ਵਿਰਲਾ ਦੇ ਵੇਖੋ, ਚੈੱਕ ਕਰੋ ਤੁਸੀਂ।
ਬਹੁਤ ਹੀ ਚੰਗਾ ਥਣ ਲੱਗਾ ਬਾਈ, ਅਗਲੀ ਸਾਈਡ ਤੋਂ ਵੀ ਗਿੱਠ ਗਿੱਠ ਤੇ ਮਗਰਲੀ ਤੋਂ ਵੀ, ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ।
ਹਾਂਜੀ ਹਾਂਜੀ।
ਤੇ ਦੁੱਧ ਵੀ 17-18 ਲੀਟਰ ਬਾਈ ਕਹਿੰਦਾ ਕਿ ਭਰੀ ਜਾਊਗੀ, ਕੋਈ ਸੇਵਾ ਵਾਲਾ ਭਰਾ ਲੈ ਜੇ। ਤੇ ਆਹ ਬਾਈ ਫਿਰ ਕਿਵੇਂ ਵੈੜ?
ਇਹ ਵੀ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਬਾਈ, ਇਹ ਵੀ ਦੂਜਾ ਸੂਆ ਸੂਈ ਜੇ। ਇਹ ਕੋ ਕਿੰਨਾ ਤਿਆਰ?
ਹਾਂਜੀ।
ਇਹਦੇ ਕੋ ਕਿੰਨਾ ਤਿਆਰ?
ਇਹਦੇ ਕੋਲ ਵੀਰ ਜੀ ਹੋਊਗਾ 18, ਪਰ ਆਪਾਂ 17 ਕਿਲੋ ਦੀ ਗਾਰੰਟੀ ਦੇਣੀ ਆ, ਜਿਹੜਾ ਆਪਾਂ ਇਸ ਟਾਈਮ ਕੰਡੇ ਤੇ ਜਖਾ ਕੇ ਦੇਣਾ।
ਅੱਛਾ, ਠੀਕ ਹੈ ਜੀ। ਅੱਛਾ ਜੀ, ਤੇ ਇਹਦੇ ਪਿੱਛੇ ਜਵਾਕ ਕਿਹੜਾ ਜੀ?
ਹਾਂਜੀ ਹਾਂਜੀ। ਇਹਦੇ ਵਿੱਚ ਹੀ ਬੱਚਾ ਜੀ ਮਗਰ।
ਇਹਦੇ ਵੀ ਮੇਲ ਕਾਫ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ।
ਇਹਨੂੰ ਅੱਜ ਸੱਤਵਾਂ ਦਿਨ ਜੇ ਸੂਈ ਨੂੰ।
ਅੱਛਾ ਜੀ, ਲਓ ਜੀ, ਕੱਦ ਕਾਠ ਉਹਦੇ ਨਾਲੋਂ ਵੀ ਇਹ ਤਕੜੀ ਆ।
ਹਾਂਜੀ ਹਾਂਜੀ।
ਤੇ ਥਣ ਭਾਂਡਾ ਕਰੋ ਚੈੱਕ ਤੁਸੀਂ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ, ਗੁਲਾਬੀ ਥਣ ਆ ਗਿਆ। ਤੇ ਇਹ ਬਾਈ ਕਿੰਨੇ ਦੁੱਧ ਵਾਲੀ ਆ?
ਇਹ ਵੀਰ ਜੀ 20 ਪਲੱਸ ਜਾਊਗੀ।
ਅੱਛਾ ਜੀ,
ਅੱਗੋਂ ਵੀਰ ਭਰਾ ਕੋਈ ਸੇਵਾ ਕਰਕੇ ਤੇ 22 ਚੋਲੇ ਜਾਂ 20 ਚੋਲੇ, ਉਹ ਅੱਗੋਂ ਦੀ ਸੇਵਾ ਵੀਰ ਜੀ। ਹਾਂਜੀ ਹਾਂਜੀ, ਪਰ ਜਾਊ 20 ਤੋਂ ਪਲੱਸ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 20 ਤੋਂ ਪਲੱਸ ਚੱਲਣ ਵਾਲੀ ਵਹਿੜ ਆ ਤੇ ਥਣ ਬਹੁਤ ਹੀ ਚੰਗਾ ਲੱਗਾ, ਇਹਨੂੰ ਵੀ ਮੁੱਠੀ ਵਾਲਾ ਥਣ ਲੱਗਾ ਵਾ। ਤੇ ਇਸ ਟਾਈਮ ਜਿਹੜਾ ਮੌਕੇ ਤੇ ਹੋਊਗਾ 17, ਬਾਕੀ 16 ਦੀ ਗਾਰੰਟੀ ਬਾਈ।
ਹਾਂਜੀ, ਨਹੀਂ ਨਹੀਂ ਵੀਰ ਜੀ, 18 ਕਿਲੋ ਦੁੱਧ ਆ, ਪਰ ਆਪਾਂ 17 ਦੀ ਗਾਰੰਟੀ ਦੇਣੀ ਆ।
16। ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ 18 ਜਿਹੜੇ 17 ਦੀ ਗਾਰੰਟੀ ਆ ਬਾਈ ਕਹਿੰਦਾ ਕਿ ਫੁੱਲ।
ਹਾਂਜੀ ਹਾਂਜੀ।
ਤੇ ਫੁੱਟ ਫੁੱਟ ਹੀ ਹਿਸਾਬ ਨਾਲ ਬਾਹਰ ਆਉਣ ਵਾਲਾ ਚੱਡਾ ਬਣਿਆ ਪਿਆ ਵਾ। ਤੇ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗਿਆ, ਆਪਾਂ ਚੈੱਕ ਕਰਾਉਂਦੇ ਤੁਹਾਨੂੰ, ਗੁਲਾਬੀ ਥਣ ਆ ਗਿਆ। ਇੱਕ
ਠੰਡੀਆਂ
ਕਰਿਓ ਮਾੜੀ ਪਰਾਂ ਨੂੰ ਸਾਈਡ ਤੇ ਕਰਿਓ।
ਪਰੇ ਨੂੰ ਮਾੜਾ ਜਿਹਾ ਖਿੱਚਿਓ ਵੀਰ ਜੀ।
ਠੰਡੀਆਂ ਸੀਲੀਆਂ ਵੀਰ ਜੀ ਦੋਵੇਂ ਵੈੜਾਂ ਪੂਰੀਆਂ।
ਅੱਛਾ ਜੀ,
ਹਾਂਜੀ ਹਾਂਜੀ।
ਚੱਲ ਕੋਈ ਨਹੀਂ।
ਲਓ ਜੀ, ਗੁਲਾਬੀ ਥਣ ਤੇ ਮੁੱਠੀ ਵਾਲਾ ਥਣ ਆ ਗਿਆ ਤੇ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਹੀ ਆ ਗਈਆਂ ਵੈੜ ਦੇ ਵਿੱਚ।
ਚੈੱਕ ਕਰੋ ਜੀ।
ਠੀਕ ਹੈ, ਇਹਦਾ ਮੁੱਲ ਭਾਜੀ?
ਹਾਂਜੀ, ਇਹਦਾ ਮੁੱਲ ਵੀਰ ਜੀ 65 ਕਰ ਦਈਏ।
ਇਹਦਾ ਮੁੱਲ? ਅੱਛਾ ਜੀ,
ਹਾਂਜੀ ਹਾਂਜੀ।
ਕਰੀਏ ਜਾਇਜ਼ ਜਾਇਜ਼ ਵੀ।
ਜਾਇਜ਼ ਕਰ ਦਈਏ, 2000 ਛੱਡ ਦਈਏ ਵੀਰ ਜੀ ਇਹਦਾ।
ਹਾਂਜੀ, ਨਹੀਂ ਹੋਰ ਕਰੀਏ, ਖੁੱਲਾ ਕਰ ਦਈਏ ਮੈਂ ਤਾਂ ਨਾ।
ਹੋਰ ਕਰ ਦਈਏ, 1000 ਹੋਰ ਛੱਡ ਦਈਏ ਵੀਰ ਜੀ।
ਪੰਜ ਹੀ ਛੱਡ ਦੇ ਡਾਲੇ।
ਹਾਂ ਨਾ ਵੀਰ ਜੀ, 60,000 ਦੀ।
60।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਬਾਈ ਜੀ, 60,000 ਦੀ ਆ ਤੇ ਬਾਕੀ ਚਲੋ ਮੌਕੇ ਤੇ ਕਰ ਦਿਓ।
ਬਾਕੀ ਵੀਰ ਭਰਾ ਕੋ ਫੋਨ ਲਾਵੇ, ਆਪਾਂ ਛੋਟ ਛੱਪਾ ਵੀਰ ਜੀ ਹੋਰ ਕਰ ਦਾਂਗੇ।
ਠੀਕ ਆ। ਲਓ ਬਾਈ ਜੀ, ਮੌਕੇ ਤੇ ਹੋਰ ਵੀ ਮਾਣ ਤਾਣ ਬਾਈ ਕਹਿੰਦਾ ਕਿ ਖੁੱਲਾ ਕਰ ਦਾਂਗੇ।
ਹਾਂਜੀ ਹਾਂਜੀ।
ਤੇ 20 ਤੋਂ ਪਲੱਸ ਚੱਲਣ ਵਾਲੀ ਜਿਹੜੀ ਵਹਿੜ ਆ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ ਵਾ। ਕਰੋ ਜੀ ਚੈੱਕ ਲਾਗੇ ਤੋਂ, ਤੇ ਗੁਲਾਬੀ ਥਣ ਵਾਲੀ ਵਹਿੜ ਆ। ਤੇ ਹੋਰ ਬਾਈ ਕੁਝ ਕਹਿਣਾ?
ਬਸ ਵੀਰ ਜੀ, ਤੁਹਾਨੂੰ ਪਤਾ ਆਪਣੀ ਬੇਨਤੀ ਇੱਕੋ ਹੁੰਦੀ ਹੈ ਵੀ ਇੱਥੇ ਆ ਕੇ ਪਸ਼ੂ ਵੇਚ ਚਾ ਕੇ ਖੜੋ ਆਪਣਾ।
ਬਿਲਕੁਲ ਸਹੀ ਗੱਲ ਆ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਬਾਈ ਜੀ, ਹਰ ਵਾਰੀ ਬਾਈ ਦੀ ਬੇਨਤੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਚੋ ਲਿਆ ਕਰੋ ਤੇ ਵੇਖ ਕੇ ਖੜਿਆ ਕਰੋ। ਤੇ ਇਹਦਾ ਵੀ ਥਣ ਜਿਹੜਾ ਗੇਠ ਗੇਠ ਤੋਂ ਹੀ ਬਾਹਰ ਜਾਣ ਵਾ। ਵਹਿੜਾਂ ਦੋਵੇਂ ਬਹੁਤ ਹੀ ਚੰਗੀਆਂ ਵਾ ਬਾਈ ਦੇ ਕੋਲ। ਕੋਈ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਭਰੀ ਜਾਣਾ ਇਹਨਾਂ ਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।